ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪੰਜਾਬ ਦੇ ਸਾਹਿਤਕਾਰ ਕਰਨ ਜਾ ਰਹੇ ਹਾਂ। ਸੋ ਬਿਨਾਂ ਕਿਸੇ ਦੇਰੀ ਤੋਂ ਸਟਾਰਟ ਕਰਦੇ ਹਾਂ। ਭਾਈ ਕਾਹਨ ਸਿੰਘ ਨਾਭਾ। ਭਾਈ ਕਾਹਨ ਸਿੰਘ ਨਾਭਾ ਦਾ ਜਨਮ ਪਿੰਡ ਸਬਜ਼ ਬਨੇਰਾ ਵਿਖੇ ਹੋਇਆ, ਜੋ ਉਸ ਸਮੇਂ ਪਟਿਆਲਾ ਰਿਆਸਤ ਦਾ ਇਲਾਕਾ ਸੀ। ਉਹਨਾਂ ਦੀਆਂ ਲਿਖਤਾਂ ਗੁਰਸ਼ਬਦ, ਰਤਨਕਾਰ, ਮਹਾਨ ਕੋਸ਼, ਸਿੱਖ ਵਿਸ਼ਵ ਕੋਸ਼ ਵਜੋਂ ਜਾਣਿਆ ਜਾਂਦਾ ਹੈ, ਰਾਜਾ ਧਰਮ, ਨਾਟਕ ਭਾਵ ਰਥ ਦੀਪਕ, ਹਮ ਹਿੰਦੂ ਨਹੀਂ, ਗੁਰਮਤਿ ਪ੍ਰਭਾਕਰ, ਗੁਰਮਤਿ ਸੁਧਾਕਰ, ਗੁਰਛੰਦ ਦਿਵਾਕਰ, ਗੁਰਸ਼ਬਦ ਅਲੰਕਾਰ, ਗੁਰੂ ਗਿਰਾ ਕਸੌਟੀ, ਵਿਸ਼ਨੂੰ ਪੁਰਾਣ, ਸਾਧ ਚੰਡੀ ਦੀ ਵਾਰ, ਗੁਰਮਤਿ ਮਾਰਤੰਡ, ਸ਼ਰਾਬ ਨਿਸ਼ੇਧ, ਰੂਪ ਦੀਪ ਪਿੰਗਲ ਹਨ। ਭਾਈ ਵੀਰ ਸਿੰਘ। ਭਾਈ ਵੀਰ ਸਿੰਘ ਦਾ ਜਨਮ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ। ਉਹਨਾਂ ਨੇ ਸਿੰਘ ਸਭਾ ਲਹਿਰ ਵਿੱਚ ਵੀ ਹਿੱਸਾ ਲਿਆ। ਉਹਨਾਂ ਨੇ 1894 ਵਿੱਚ ਖਾਲਸਾ ਟਰੈਕਟਰ ਸੁਸਾਇਟੀ ਦੀ ਸ਼ੁਰੂਆਤ ਕੀਤੀ। ਪੰਜਾਬੀ ਵਿੱਚ ਲਿਖਿਆ ਪਹਿਲਾ ਨਾਟਕ ਰਾਜਾ ਲੱਖਦਾਤਾ ਸਿੰਘ ਵੀ ਭਾਈ ਵੀਰ ਸਿੰਘ ਦੀ ਪ੍ਰੈਸ ਵਿੱਚੋਂ ਆਇਆ ਸੀ। ਉਹਨਾਂ ਨੇ 17 ਨਵੰਬਰ 1899 ਨੂੰ ਅੰਮ੍ਰਿਤਸਰ ਤੋਂ ਪੰਜਾਬੀ ਵਿੱਚ ਇੱਕ ਹਫ਼ਤਾਵਾਰੀ ਅਖਬਾਰ ਦਾ ਖਾਲਸਾ ਸਮਾਚਾਰ ਸ਼ੁਰੂ ਕੀਤਾ ਸੀ। ਉਹਨਾਂ ਦੀਆਂ ਲਿਖਤਾਂ ਸੁੰਦਰੀ, ਵਿਜੇ ਸਿੰਘ, ਸਤਵੰਤ ਕੌਰ, ਬਾਬਾ ਨੌਧ ਸਿੰਘ, ਦਿਲ ਤਰੰਗ, ਤਰੇਲ ਤੁਪਕੇ, ਲਹਿਰਾਂ ਦੇ ਹਾਰ, ਮਟਕ ਹੁਲਾਰੇ, ਬਿਜਲੀ ਦੇ ਹਾਰ, ਪ੍ਰੀਤ ਵੀਣਾ, ਸੱਤ ਔਖੀਆਂ ਰਾਤਾਂ, ਵਾਰਾਂ, ਭਾਈ ਗੁਰਦਾਸ, ਰਾਜਾ ਲੱਖਦਾਤਾ ਸਿੰਘ ਅਤੇ ਮੇਰੇ ਸਾਈਂ ਜੀਓ ਸੀ। ਅਵਾਰਡ ਅਤੇ ਸਨਮਾਨ: 1955 ਵਿੱਚ ਸਾਹਿਤ ਅਕਾਦਮੀ ਅਵਾਰਡ ਅਤੇ 1956 ਵਿੱਚ ਪਦਮ ਭੂਸ਼ਣ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਕਿਰਪਾ ਸਾਗਰ। ਉਹਨਾਂ ਦੀਆਂ ਲਿਖਤਾਂ ਲਕਸ਼ਮੀ ਦੇਵੀ, ਮਹਾਰਾਜਾ ਰਣਜੀਤ ਸਿੰਘ, ਦੀਦੋ ਜਾਨੀਵਾਲ, ਜਿਹਲਮ ਦਾ ਪਾਣੀ, ਦੇਸ਼ ਪੰਜਾਬ ਅਤੇ ਮਨ ਤਰੰਗ ਸਨ। ਧਨੀ ਰਾਮ ਚਾਤ੍ਰਿਕ। ਧਨੀ ਰਾਮ ਚਾਤ੍ਰਿਕ ਦਾ ਜਨਮ ਸੰਨ 1876 ਨੂੰ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ। ਉਹਨਾਂ ਦੀਆਂ ਲਿਖਤਾਂ ਰਮਤੀ ਸੇਠ, ਭਰਥਰਿਹਰੀ, ਨਲ ਦਮਯੰਤੀ, ਚੰਦਨਵਾੜੀ, ਕੇਸਰ ਕਿਆਰੀ, ਧਰਮਵੀਰ, ਨਵਾਂ ਜਹਾਂ, ਨੂਰ ਜਹਾਂ, ਬਾਦਸ਼ਾਹ ਬੇਗਮ, ਸੂਫੀ ਖਾਨ ਅਤੇ ਫੁੱਲਾਂ ਦੀ ਟੋਕਰੀ ਸੀ। ਪ੍ਰੋਫੈਸਰ ਪੂਰਨ ਸਿੰਘ। ਉਸਦਾ ਜਨਮ 17 ਫਰਵਰੀ 1881 ਨੂੰ ਸਰਹੱਦ, ਪਾਕਿਸਤਾਨ ਵਿੱਚ ਹੋਇਆ ਸੀ। ਉਸਨੇ ਅੰਗਰੇਜ਼ੀ ਅਤੇ ਪੰਜਾਬੀ ਦੋਵਾਂ ਵਿੱਚ ਸੁੰਦਰ ਅਤੇ ਕੋਮਲ ਕਵਿਤਾਵਾਂ ਲਿਖੀਆਂ। ਅੰਗਰੇਜ਼ੀ ਵਿੱਚ ਰਚਨਾਵਾਂ The Sisters of the Spinning Wheel, Mai Baba Guru Gobind Singh, Unstrung Beads, The Spirit of Oriental Poetry। Punjabi ਵਿੱਚ ਰਚਨਾਵਾਂ ਖੁੱਲ੍ਹੇ ਮੈਦਾਨ, ਖੁੱਲ੍ਹੇ ਘੁੰਡ, ਖੁੱਲ੍ਹੇ ਲੇਖ ਅਤੇ ਖੁੱਲ੍ਹੇ ਅਸਮਾਨੀ ਰੰਗ, ਪੂਰਨ ਨਾਥ ਜੋਗੀ, ਸੋਹਣੀ ਮੌਲਾ ਸ਼ਾਹ, ਅਬਚਲੀ ਜੋਤ। ਗੁਰਬਖ਼ਸ਼ ਸਿੰਘ ਪ੍ਰੀਤਲੜੀ। ਉਹ ਪੰਜਾਬੀ ਨਾਵਲਕਾਰ ਅਤੇ ਨਿੱਕੀ ਕਹਾਣੀਆਂ ਦਾ ਲੇਖਕ ਸੀ। ਉਸਨੇ 1933 ਵਿੱਚ ਮਾਸਿਕ ਪੱਤਰ ਪ੍ਰੀਤਲੜੀ ਸ਼ੁਰੂ ਕੀਤਾ। ਉਹਨਾਂ ਦੀਆਂ ਲਿਖਤਾਂ ਗੁਰਬਖ਼ਸ਼ ਸਿੰਘ ਦੀ ਮਹਾਂ ਵਿਚਾਰ, ਮੇਰੀਆਂ ਅਭੁੱਲ ਯਾਦਾਂ, ਅਣਵਿਆਹੀ ਮਾਂ, ਭਾਬੀ ਮੈਨਾ, ਪੂਰਬ ਪੱਛਮ, ਗੁਲਾਬੋ, ਗੁਲਾਬੀ ਐਨਕਾਂ, ਘਾਹ ਦੀਆਂ ਪੱਤੀਆਂ, ਪ੍ਰੀਤ ਮੁਕਟ, ਪ੍ਰਸੰਨ ਲੰਮੀ ਉਮਰ, ਨਵਾਂ ਸ਼ਿਵਾਲਾ, ਖੁੱਲ੍ਹਾ ਦਰ, ਇਹ ਜੱਗ ਸਾਡਾ, ਮੇਰੇ ਝਰੋਖੇ 'ਚੋਂ ਅਤੇ ਰੁੱਖਾਂ ਦੀ ਜਰਾਂਦ ਸੀ। ਈਸ਼ਵਰ ਚੰਦਰ ਨੰਦਾ। ਈਸ਼ਵਰ ਚੰਦਰ ਨੰਦਾ ਦਾ ਜਨਮ ਗੁਰਦਾਸਪੁਰ ਵਿੱਚ ਹੋਇਆ ਸੀ। ਉਹਨਾਂ ਦੀਆਂ ਲਿਖਤਾਂ ਸੁਹਾਗ, ਬੇਬੇ ਰਾਮ ਭਜਨੀ, ਸੁਭੱਦਰਾ, ਸ਼ਾਮੂ ਸ਼ਾਹ ਬੇਈਮਾਨ, ਸੁਖਾਰਸ, ਲਿੱਲੀ ਦਾ ਵਿਆਹ ਜਾਂ ਬਰਗਰ ਅਤੇ ਮਨ ਦਾ ਡਿਪਟੀ ਸੀ। ਨਾਨਕ ਸਿੰਘ। ਉਸਦਾ ਜਨਮ ਜੇਹਲਮ ਜ਼ਿਲ੍ਹੇ ਵਿੱਚ ਹੋਇਆ ਸੀ, ਜੋ ਹੁਣ ਪਾਕਿਸਤਾਨ ਵਿੱਚ ਹੰਸ ਰਾਜ ਦੇ ਰੂਪ ਵਿੱਚ ਇੱਕ ਪੰਜਾਬੀ ਹਿੰਦੂ ਪਰਿਵਾਰ ਵਿੱਚ ਹੈ। ਉਸਨੇ ਸਿੱਖ ਧਰਮ ਅਪਣਾ ਲਿਆ ਅਤੇ ਆਪਣਾ ਨਾਮ ਨਾਨਕ ਸਿੰਘ ਰੱਖ ਲਿਆ। ਉਹ ਪੰਜਾਬੀ ਭਾਸ਼ਾ ਦੇ ਕਵੀ, ਗੀਤਕਾਰ ਅਤੇ ਨਾਵਲਕਾਰ ਸਨ। ਉਹਨਾਂ ਦੀਆਂ ਲਿਖਤਾਂ ਚਿੱਟਾ ਲਹੂ, ਫ਼ੌਲਾਦੀ ਫੁੱਲ, ਭੂਆ, ਕਾਗਜ਼ ਦੀਆਂ ਬੇੜੀਆਂ, ਗ਼ਰੀਬ ਦੀ ਦੁਨੀਆ, ਮਤਰੇਈ ਮਾਂ, ਮੇਰੀ ਦੁਨੀਆ, ਧੁੰਦਲੇ ਪਰਛਾਵੇਂ, ਲਵ ਮੈਰਿਜ, ਗ਼ਰੀਬ ਦੀ ਦੁਨੀਆ, ਅੱਧ ਖਿੜਿਆ ਫੁੱਲ, ਟੁੱਟੇ ਖੰਭ, ਪਵਿੱਤਰ ਪਾਪੀ, ਜੀਵਨ ਸੰਗਰਾਮ, ਟੁੱਟੀ ਵੀਣਾ, ਗੰਗਾਜਲੀ ਵਿੱਚ, ਸ਼ਰਾਬ, ਖ਼ੂਨ ਦੇ ਸੋਹਿਲੇ, ਦੂਰ ਕਿਨਾਰਾ, ਲੰਮਾ ਪੈਂਡਾ, ਰੱਬ ਆਪਣੇ ਅਸਲੀ ਰੂਪ ਵਿੱਚ, ਸੁਪਨਿਆਂ ਦੀ ਕਬਰਾਂ, ਆਦਮਖ਼ੋਰ, ਮਿੱਧੇ ਹੋਏ ਫੁੱਲ, ਖ਼ੂਨੀ ਵਿਸਾਖੀ। ਅਵਾਰਡ ਅਤੇ ਸਨਮਾਨ। ਉਸਨੂੰ ਇੱਕ ਮਿਆਨ ਦੋ ਤਲਵਾਰਾਂ ਲਈ 1962 ਵਿੱਚ ਸਾਹਿਤ ਅਕਾਦਮੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਸੀ। ਪ੍ਰੋਫੈਸਰ ਮੋਹਨ ਸਿੰਘ। ਪ੍ਰੋਫੈਸਰ ਮੋਹਨ ਸਿੰਘ ਦਾ ਜਨਮ ਮਰਦਾਨਾ ਵਿਖੇ ਹੋਇਆ। ਉਹਨਾਂ ਦੀਆਂ ਲਿਖਤਾਂ ਸਾਵੇ ਪੁੱਤਰ, ਬੂਹੇ, ਕਸੁੰਭੜ, ਅੱਧਬਾਟੇ, ਕੱਚਾ ਸੱਚ, ਆਵਾਜ਼ਾਂ, ਵੱਡਾ ਵੇਲਾ, ਜੈ ਮੀਰ, ਜੰਦਰੇ ਨਨਕਾਣੇ, ਛੱਤੋ ਦੀ ਬੇਰੀ ਅਤੇ ਪੰਜ ਦਰਿਆ ਸਨ। ਗੁਰਦਿਆਲ ਸਿੰਘ। ਗੁਰਦਿਆਲ ਸਿੰਘ ਦਾ ਜਨਮ ਪੰਜਾਬ ਦੇ ਜਲੰਧਰ ਜ਼ਿਲ੍ਹੇ ਵਿੱਚ ਹੋਇਆ ਸੀ। ਉਹ ਪੰਜਾਬੀ ਨਾਟਕਕਾਰ ਅਤੇ ਨਿੱਕੀ ਕਹਾਣੀ ਲੇਖਕ ਸੀ। ਉਹਨਾਂ ਦੀਆਂ ਲਿਖਤਾਂ ਭਾਗਾਂ ਵਾਲਾ, ਮੜ੍ਹੀਆ ਦਾ ਦੀਵਾ, ਅਣਹੋਏ, ਅੱਧ ਚਾਨਣੀ ਰਾਤ, ਰੇਤ ਦੀ ਇੱਕ ਮੁੱਠੀ, ਕੁਬੇਲ, ਪਹੁ ਫੁਟਾਲੇ ਤੋਂ ਪਹਿਲਾਂ, ਰੁੱਖੇ ਮਿੱਸੇ ਬੰਦੇ, ਅੰਨ੍ਹੇ ਘੋੜੇ ਦਾ ਦਾਨ, ਸੱਗੀ ਫੁੱਲ, ਨਿੱਕੀ ਮੋਟੀ ਗੱਲ, ਕੁੱਤਾ ਤੇ ਆਦਮੀ, ਬੇਗਾਨਾ ਪਿੰਡ। ਉਹਨਾਂ ਨੂੰ 1975 ਵਿੱਚ ਨਾਵਲ ਅੱਧ ਚਾਨਣੀ ਰਾਤ ਲਈ ਪੰਜਾਬੀ ਵਿੱਚ ਸਾਹਿਤ ਅਕਾਦਮੀ ਪੁਰਸਕਾਰ, 1998 ਵਿੱਚ ਪਦਮ ਸ੍ਰੀ ਅਤੇ 1999 ਵਿੱਚ ਸਰਬਉੱਚ ਸਾਹਿਤ ਪੁਰਸਕਾਰ ਗਿਆਨਪੀਠ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਉਹਨਾਂ ਨੇ ਹਿੰਦੀ ਭਾਸ਼ਾ ਦੇ ਲੇਖਕ ਨਿਰਮਲ ਵਰਮਾ ਨਾਲ ਗਿਆਨਪੀਠ ਪੁਰਸਕਾਰ ਸਾਂਝਾ ਕੀਤਾ। ਬਲਰਾਜ ਸਾਹਨੀ। ਬਲਰਾਜ ਸਾਹਨੀ ਇੱਕ ਉੱਘੇ ਭਾਰਤੀ ਫ਼ਿਲਮੀ ਅਦਾਕਾਰ ਸਨ। ਇਸ ਤੋਂ ਬਿਨਾਂ ਇਹ ਅੰਗਰੇਜ਼ੀ ਅਤੇ ਪੰਜਾਬੀ ਦੇ ਲੇਖਕ ਵੀ ਸਨ। ਇਹ ਉੱਘੇ ਹਿੰਦੀ ਲੇਖਕ ਅਤੇ ਅਦਾਕਾਰ ਭੀਸ਼ਮ ਸਾਹਨੀ ਦੇ ਵੱਡੇ ਭਰਾ ਸਨ। ਉਹਨਾਂ ਦੀਆਂ ਲਿਖਤਾਂ ਮੇਰੇ ਪਾਕਿਸਤਾਨੀ ਸਫ਼ਰਨਾਮਾ, ਮੇਰਾ ਰੂਸੀ ਸਫ਼ਰਨਾਮਾ, ਜਿਸਨੂੰ ਸੋਵੀਅਤ ਲੈਂਡ ਨਹਿਰੂ ਇਨਾਮ ਮਿਲਿਆ, ਮੇਰੀ ਫ਼ਿਲਮੀ ਆਤਮਕਥਾ, ਕਾਮੇ, ਯਾਦਾਂ ਦੀ ਕੰਨੀ, ਮੇਰੀ ਗ਼ੈਰ-ਜਜ਼ਬਾਤੀ ਡਾਇਰੀ, ਬਾਜ਼ੀ, ਏਕ ਸਫ਼ਰ ਅਤੇ ਦਾਸਤਾਨ ਸਨ।
ਬਲਵੰਤ ਗਾਰਗੀ। ਬਲਵੰਤ ਗਾਰਗੀ ਦਾ ਜਨਮ ਪੰਜਾਬ ਦੇ ਬਠਿੰਡਾ ਵਿਖੇ ਹੋਇਆ। ਉਹ ਇੱਕ ਛੋਟੀ ਕਹਾਣੀ ਲੇਖਕ, ਨਾਟਕਕਾਰ, ਇੱਕ ਨਾਵਲਕਾਰ, ਥੀਏਟਰ ਨਿਰਦੇਸ਼ਕ ਅਤੇ ਅਕਾਦਮਿਕ ਸੀ। ਉਹਨਾਂ ਦੀਆਂ ਲਿਖਤਾਂ ਉਸ ਦੀਆਂ ਮਹੱਤਵਪੂਰਨ ਛੋਟੀਆਂ ਕਹਾਣੀਆਂ ਮਿਰਚਾਂ ਵਾਲਾ ਸਾਧ, ਪਤਨ ਦੀ ਬੇਦੀ, ਕੁਆਰੀ ਟੀਸੀ, ਦੁੱਧ ਦੀਆਂ ਧਾਰਾਂ। ਉਸ ਦਾ ਮਹੱਤਵਪੂਰਨ ਨਾਵਲ ਕੱਕਾ ਰੇਤਾ। ਉਸ ਦੀ ਸਵੈ-ਜੀਵਨੀ ਨਕੇੜ ਤਿਕੋਣ ਨੰਗੀ ਧੁੱਪ। ਉਸ ਦੇ ਮਹੱਤਵਪੂਰਨ ਨਾਟਕ ਲੋਹਾ ਕੁੱਟ, ਕੇਸਰੋ, ਕਣਕ ਦੀ ਬੱਲੀ, ਸੋਹਣੀ ਮਹੀਂਵਾਲ, ਸੁਲਤਾਨ ਰਜ਼ੀਆ, ਮਿਰਜ਼ਾ ਸਾਹਿਬਾਂ, ਗਗਨ ਮੈਂ ਥਾਲ, ਦੁੱਧ ਦੀਆਂ ਧਾਰਾਂ, ਬਲਦੇ ਟਿੱਬੇ, ਤਾਰਾ ਟੁੱਟਿਆ ਅਤੇ ਧੂਣੀ ਦੀ ਅੱਗ ਸੀ। ਅੰਮ੍ਰਿਤਾ ਪ੍ਰੀਤਮ। ਅੰਮ੍ਰਿਤਾ ਪ੍ਰੀਤਮ ਦਾ ਜਨਮ 1919 ਵਿੱਚ ਗੁਜਰਾਂਵਾਲਾ, ਪਾਕਿਸਤਾਨ ਵਿੱਚ ਹੋਇਆ ਸੀ। ਉਹ ਇੱਕ ਭਾਰਤੀ ਲੇਖਕ ਅਤੇ ਕਵੀ ਸੀ, ਜਿਸ ਨੇ ਪੰਜਾਬੀ ਅਤੇ ਹਿੰਦੀ ਵਿੱਚ ਲਿਖਿਆ ਸੀ। ਉਹ ਆਪਣੀ ਲੰਬੀ ਕਵਿਤਾ ਸੁਨੇਹੜੇ ਲਈ ਸਾਹਿਤ ਅਕਾਦਮੀ ਪੁਰਸਕਾਰ ਜਿੱਤਣ ਵਾਲੀ ਪਹਿਲੀ ਔਰਤ ਬਣੀ। ਉਸ ਨੂੰ 1981 ਵਿੱਚ ਕਾਗਜ਼ ਤੇ ਕਨਵੈਕਸ ਲਈ ਭਾਰਤ ਦੇ ਸਭ ਤੋਂ ਉੱਚੇ ਸਾਖਰਤਾ ਪੁਰਸਕਾਰਾਂ ਵਿੱਚੋਂ ਇੱਕ ਗਿਆਨਪੀਠ ਅਵਾਰਡ ਮਿਲਿਆ। ਉਹਨਾਂ ਦੀਆਂ ਲਿਖਤਾਂ ਉਸ ਦੀ ਆਤਮ-ਕਥਾ ਰਸੀਦੀ ਟਿਕਟ, ਉਸ ਦੇ ਕਾਵਿ ਸੰਗ੍ਰਹਿ ਲੋਕ ਪੀੜ, ਸੁਨੇਹੜੇ, ਕਾਗਜ਼ ਤੇ ਕਨਵੈਕਸ, ਤਰੇਲ ਅਤੇ ਫੁੱਲ, ਜਿਉਂਦਾ ਜੀਵਨ, ਕਸੋਤਰੀ, ਅੱਜ ਆਖਾਂ ਵਾਰਿਸ ਸ਼ਾਹ ਨੂੰ ਅਤੇ ਨਾਗਮਣੀ। ਉਸ ਦੇ ਨਾਵਲ ਪਿੰਜਰ, ਧਰਤੀ ਸਾਗਰ ਤੇ ਸਿੱਪੀਆਂ, ਬੰਦ ਦਰਵਾਜ਼ਾ, ਬੁਲਾਵਾ, ਆਲ੍ਹਣਾ, ਜੈ ਸ੍ਰੀ ਡਾਕਟਰ ਦੇਵ, ਰੰਗ ਦਾ ਪੱਤਾ, ਯਾਤਰਾ, ਦਿੱਲੀ ਦੀਆਂ ਗਲੀਆਂ, ਤੇਰ੍ਹਵੇਂ ਸੂਰਜ ਅਤੇ ਕੋਰੇ ਕਾਗਜ਼ ਸਨ। ਜਸਵੰਤ ਸਿੰਘ ਕੰਵਲ। ਜਸਵੰਤ ਸਿੰਘ ਕੰਵਲ ਦਾ ਜਨਮ 1919 ਵਿੱਚ ਪਿੰਡ ਢੁੱਡੀਕੇ, ਮੋਗਾ, ਪੰਜਾਬ ਵਿੱਚ ਹੋਇਆ। ਉਹ ਪੰਜਾਬੀ ਸਾਹਿਤ ਵਿੱਚ ਆਪਣੇ ਨਾਵਲਾਂ ਲਈ ਜਾਣਿਆ ਜਾਂਦਾ ਹੈ। ਉਸ ਦੀਆਂ ਲਿਖਤਾਂ ਆਮ ਤੌਰ 'ਤੇ ਸਮਾਜਿਕ ਰੀਤੀ-ਰਿਵਾਜਾਂ ਅਤੇ ਵਿਸ਼ਵਾਸਾਂ 'ਤੇ ਸਵਾਲ ਉਠਾਉਂਦੀਆਂ ਹਨ। ਉਹਨਾਂ ਦੀਆਂ ਲਿਖਤਾਂ ਲਹੂ ਦੀ ਲੋਅ, ਪੰਜਾਬ ਤੇਰਾ ਕੀ ਬਣੂ, ਖੂਨ ਕੇ ਸੋਹਿਲੇ, ਗਾ ਵੀ ਏ ਨਾਨਕਾ, ਕੌਮੀ ਲਲਕਾਰਾ, ਸੱਚ ਕੀ ਬੇਲਾ, ਸੂਰਮੇ, ਜੇਰਾ, ਹੁਨਰ ਦੀ ਜਿੱਤ, ਜ਼ਿੰਦਗੀ ਦੂਰ ਨਹੀਂ, ਜੰਡ ਪੰਜਾਬ ਦਾ, ਮਿੱਤਰ ਪਿਆਰੇ ਨੂੰ, ਰੂਪਮਤੀ, ਭਵਾਨੀ, ਮੁਕਤੀ ਮਾਰਗ, ਗਵਾਚੀ ਪੱਗ, ਜੂਹ ਦਾ ਮੋਤੀ, ਲੰਮੇ ਵਾਲਾਂ ਦੀ ਪੀੜ, ਮਾਈ ਦਾ ਲਾਲ, ਰਾਤ ਬਾਕੀ ਹੈ, ਖੂਬਸੂਰਤ ਦੁਸ਼ਮਣ, ਸੁੰਦਰ, ਫੁੱਲ ਦਾ ਮਾਲੀ, ਪਾਲੀ ਤੁਸ਼ਾਲੀ ਦੀ ਹੰਸੋ, ਸੱਚ ਨੂੰ ਫਾਂਸੀ, ਪੁੰਨਿਆ ਦਾ ਚਾਨਣ, ਕਾਲਾ ਹੰਸ, ਨਵਾਂ ਸੰਨਿਆਸ, ਕੀੜੀ ਦਾ ਹੰਕਾਰ, ਝੀਲ ਦੇ ਮੋਤੀ ਸਨ। ਦਲੀਪ ਕੌਰ ਟਿਵਾਣਾ। ਦਲੀਪ ਕੌਰ ਟਿਵਾਣਾ ਦਾ ਜਨਮ 1935 ਵਿੱਚ ਪਿੰਡ ਰੱਬੋ, ਲੁਧਿਆਣਾ, ਪੰਜਾਬ ਵਿੱਚ ਹੋਇਆ ਸੀ। ਉਸ ਨੇ ਨਾਵਲ ਅਤੇ ਛੋਟੀਆਂ ਕਹਾਣੀਆਂ ਲਿਖੀਆਂ। ਉਹਨਾਂ ਦੀਆਂ ਲਿਖਤਾਂ ਸਵੈ-ਜੀਵਨੀ ਨੰਗੇ ਪੈਰ ਦਾ ਸਫ਼ਰ, ਪੂਛਤੇ ਹੋ ਤੋ ਸੁਣੋ, ਤੇਰੇ ਮੇਰੇ ਸਰੋਕਾਰ, ਆਪਣੀ ਛਾਵੇਂ, ਸਿਖਰ ਦੁਪਹਿਰੇ, ਤੁਰਦਿਆਂ ਤੁਰਦਿਆਂ, ਜਿਉਣ ਜੋਗੇ, ਜੀਵਨ, ਡਾਕਟਰ ਮੋਹਨ ਸਿੰਘ ਦੀਵਾਨਾ, ਉਸਦੇ ਨਾਵਲ ਅਗਨੀ ਪ੍ਰੀਖਿਆ, ਇਹੋ ਹਮਾਰਾ ਜੀਵਨ, ਬਾਟ ਹਮਾਰੀ, ਤੀਲੀ ਦਾ ਨਿਸ਼ਾਨ, ਸੂਰਜ ਤੇ ਸਮੁੰਦਰ, ਲੰਬੀ ਉਡਾਰੀ, ਪੀਲੇ ਪੱਤਿਆਂ ਦੀ ਦਾਸਤਾਨ, ਲੰਘ ਗਏ ਦਰਿਆ, ਹਸਤਾਖਰ ਪਿਆਰ, ਤੀਨ ਲੋਕੀ ਸੇ ਨਿਆਰੀ, ਰਿਣ ਪਿੱਤਰਾਂ ਦਾ, ਧੁੱਪ ਛਾਂ ਤੇ ਰੁੱਖ, ਤਖ਼ਤ ਹਜ਼ਾਰਾਂ ਦੂਰ ਕੁੜੇ, ਕਥਾ ਕਹੋ ਉਰਵਸ਼ੀ ਸੀ। ਸ਼ਿਵ ਕੁਮਾਰ ਬਟਾਲਵੀ। ਸ਼ਿਵ ਕੁਮਾਰ ਬਟਾਲਵੀ ਦਾ ਜਨਮ 1936 ਵਿੱਚ ਸਿਆਲਕੋਟ ਜ਼ਿਲ੍ਹੇ ਵਿੱਚ ਹੋਇਆ ਸੀ। ਆਜ਼ਾਦੀ ਤੋਂ ਬਾਅਦ ਉਹ ਬਟਾਲਾ, ਗੁਰਦਾਸਪੁਰ ਜ਼ਿਲ੍ਹੇ, ਪੰਜਾਬ ਚਲੇ ਗਏ। ਉਹਨਾਂ ਦੀਆਂ ਲਿਖਤਾਂ ਪੀੜਾਂ ਦਾ ਪਰਾਗਾ, ਲਾਜਵੰਤੀ, ਆਟੇ ਦੀ ਚਿੜੀ, ਮੈਨੂੰ ਵਿਦਾ ਕਰੋ, ਰਾਹ ਦਾ ਸੁਲਤਾਨ, ਦਰਦਮੰਦਾਂ ਦੀਆਂ ਆਹੀਆਂ, ਲੂਨਾ, ਮੈਂ ਤੇ ਮੈਂ, ਆਰਤੀ, ਅਲਵਿਦਾ। ਸੁਰਜੀਤ ਪਾਤਰ। ਸੁਰਜੀਤ ਪਾਤਰ ਦਾ ਜਨਮ 1945 ਵਿੱਚ ਜ਼ਿਲ੍ਹਾ ਜਲੰਧਰ ਦੇ ਪਾਤੜ ਕਲਾਂ ਵਿਖੇ ਹੋਇਆ। ਉਹਨਾਂ ਦੀਆਂ ਲਿਖਤਾਂ ਹਵਾ ਵਿੱਚ ਲਿਖੇ ਹਰਫ਼, ਹਨੇਰੇ ਵਿੱਚ ਸੁਲਗਦੀ ਵਰਨਮਾਲਾ, ਬਿਰਖ ਅਰਜ਼ ਕਰੇ, ਲਫ਼ਜ਼ਾਂ ਦੀ ਦਰਗਾਹ, ਪੱਤਝੜ ਦੀ ਪੰਜੇਬ, ਸੁਰਜ਼ਮੀਨ, ਚੰਨ ਸੂਰਜ ਦੀ ਵਹਿੰਗੀ। ਵੀਡੀਓ ਦੇਖਣ ਵਾਸਤੇ ਸਾਰਿਆਂ ਦਾ ਧੰਨਵਾਦ।